ਕਹਿੰਦਾ ਜੋ ਕਰਨਾ ਕਰ ਲਾ, ਅਸੀਂ ਉੱਚੇ ਡੈਕ ਤੇ ਗਾਣੇ ਵਜਾਉਣੇ।
ਉਹਨਾਂ ਇੱਟ ਮਾਰਤੀ।
ਉਹਨਾਂ ਗਾੜੀ ਤੇ ਇੱਟ ਮਾਰੀ, ਧੱਕਾ ਮਾਰ ਕੇ ਸੁੱਟਤਾ ਉਹਨੂੰ। ਅਸੀਂ ਉਹਨੂੰ ਘਰ ਖਿੱਚ ਕੇ ਲਿਆਏ, ਅਸੀਂ ਉਹਨਾਂ ਨੂੰ ਨਹੀਂ ਪੁੱਛਿਆ। ਉਹਨੇ ਟਰਾਲੀ ਦੇ ਕੇ ਥੱਲੇ, ਉੱਪਰ ਥੱਲੇ ਦੇ ਦੇ ਕੇ ਮਾਰੇ ਉਹਨਾਂ ਨੇ। ਮੈਂ ਨਾਲ ਖਿੱਚਦੀ ਤੇ ਥੱਲੇ ਉਹਨੂੰ ਵੀ ਮਾਰ ਸਕਦਾ ਸੀ। ਮੈਂ ਉਹਨੂੰ ਕੰਧ ਨਾਲ ਲਾ ਲਿਆ ਘੁੱਟ ਕੇ, ਨਹੀਂ ਤੇ ਮੈਨੂੰ ਵੀ ਲੈ ਗਏ ਨਾਲ। ਤੇ ਮਾਤਾ ਮੇਰੇ ਪਿੱਛੇ ਤਰਸਣ ਡਈ, ਮੈਂ ਨਹੀਂ ਵੇਖ ਕੇ, ਮੇਰੀ ਮਾਤਾ ਦੇ ਪਿੱਛੇ ਤਰਸ ਦੀ ਜਾਨ ਨਿਕਲਣ ਡਈ ਆ। ਮੇਰੇ ਪੁੱਤ ਨੂੰ ਸਾਂਭਦੀ ਰਹੀ। ਉਹਦੀ ਚਰਬੀ ਨਿਕਲ ਗਈ ਮਰ ਕੇ।
ਮਾਤਾ ਜੀ ਨਾਲ ਕਿਸ ਤਰ੍ਹਾਂ ਤੁਸੀਂ, ਜਿੱਦਾਂ ਪਿੰਡ ਵਾਲੇ ਕਹਿੰਦੇ ਪਏ ਵੀ ਟਰੈਕਟਰ ਦੋ ਤਿੰਨ ਵਾਰੀ ਉੱਤੋਂ ਦੀ ਚਲਾਇਆ ਗਿਆ?
ਹਾਂਜੀ, ਅਸੀਂ ਆਪ ਵੇਖਿਆ।
ਤਿੰਨ ਵਾਰੀ ਉਹਦੇ ਪਲਟੀਆਂ ਪਾਈਆਂ ਉਹਦੀਆਂ।
ਹਾਂਜੀ, ਮੈਂ ਉੱਥੇ ਹਾਂ।
ਤਿੰਨ ਵਾਰੀ ਦੀ ਬਾਰੀਆਂ ਪਾ ਪਾ ਕੇ ਮਾਰਿਆ ਉਹਨੂੰ।
ਏਦਾਂ ਪਹਿਲਾਂ ਟਰੈਕਟਰ ਸਿੱਧਾ ਲਿਆਂਦਾ ਵਾ, ਫੇਰ ਉੱਤੇ ਦਿੱਤਾ, ਫੇਰ ਐਨੂੰ ਮਾਰਿਆ।
ਬੈਕ ਕਰ ਕਰਕੇ ਮਾਰਿਆ।
ਠੀਕ ਹੈ।
ਸਾਹਿਬ ਬਾਦਲ ਨੇ ਕਿਹਾ ਹੈ, ਸੋਨੀ ਸਾਹਿਬ ਜੋ ਕਹਿ ਰਹੇ ਸੀ, ਬਿਲਕੁਲ ਉਹਨਾਂ ਨੇ ਜਾਇਜ਼ ਕਿਹਾ ਗੱਲ ਇਹ। ਪਹਿਲੀ ਗੱਲ ਤੇ ਮੈਂ ਜੋ ਉਹਨਾਂ ਦੀਆਂ ਵਧੀਕੀਆਂ ਨੇ, ਖਾਸ ਕਰਕੇ ਇਸ ਕੌਮ ਦੀਆਂ ਵਧੀਕੀਆਂ ਨੇ ਨਾ, ਜੱਟ ਬਰਾਦਰੀ ਦੀਆਂ, ਉਹ ਸਹਿਣ ਨਹੀਂ ਹੋਣਗੀਆਂ। ਮੈਂ ਅੱਜ ਵੀ ਸਾਰੇ ਭੈਣ ਭਰਾਵਾਂ ਨੂੰ ਇਸ ਗੱਲ ਦੀ ਆਵਾਜ਼ ਦਿੰਦਾ ਹਾਂ, ਇਕੱਠੇ ਹੋ ਜਾਓ, ਇਕੱਠੇ ਹੋ ਕੇ ਐਸਾ ਇੱਕ ਮਾਹੌਲ ਬਣਾ ਲਓ ਪਿੰਡ ਦੇ ਵਿੱਚ ਕਿ ਦੁਬਾਰਾ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ। ਇਹ ਖਾਸ ਕਰਕੇ ਸਾਡੀਆਂ ਛੋਟੀਆਂ ਬਰਾਦਰੀਆਂ ਨਾਲ, ਇਹ ਇੱਥੇ ਨਹੀਂ, ਪੰਜਾਬ ਸਾਰੇ 'ਚ ਕੁਝ ਹੋ ਰਿਹਾ ਵਾ। ਇਹ ਰਲ ਕੇ ਨੱਥ ਪਾਉਣੀ ਪੈਣੀ ਆ। ਤੇ ਮੈਂ ਸਰਕਾਰ ਨੂੰ ਗੁਜ਼ਾਰਿਸ਼ ਵੀ ਕਰੂੰਗਾ, ਬੇਨਤੀ ਵੀ ਕਰੂੰਗਾ ਇਸ ਗੱਲ ਦੀ ਕਿ ਜੇ ਕੋਈ ਕਾਰਵਾਈ ਨਾ ਕੀਤੀ ਇਸ ਗੱਲ ਤੇ, ਤੇ ਫਿਰ ਅਸੀਂ ਇਹ ਪਿੰਡ ਦੇ ਵਿੱਚ ਖਾਸ ਕਰਕੇ ਮੈਂ ਇਸ ਗੱਲ ਦੀ, ਓਨਾ ਚਿਰ ਜ਼ਿਮੀਂਦਾਰਾਂ ਨੂੰ ਝੋਨਾ ਨਹੀਂ ਲੱਗਣ ਦੇਵਾਂਗੇ ਜਿੰਨਾ ਚਿਰ ਇਹ ਫੈਸਲਾ ਨਹੀਂ ਹੋਵੇਗਾ। ਅਸੀਂ ਡੱਕ ਦੇਣਾ ਸਾਰਾ ਕੁਝ। ਇਹ ਤੁਸੀਂ ਦੇਖ ਲਿਓ, ਤਿੰਨ ਵਾਰੀ, ਇੱਕ ਵਾਰੀ ਨਹੀਂ, ਤਿੰਨ ਵਾਰੀ ਮੋੜ ਮੋੜ ਕੇ ਟਰੈਕਟਰ ਚੜਾਇਆ ਗਿਆ ਉੱਤੇ। ਇਹ ਵਧੀਕੀ ਹੈ। ਕਾਰਨ ਕੀ? ਵੀ ਛੋਟੀਆਂ ਕੌਮਾਂ ਸਾਡਾ ਕੀ ਕਰ ਲੈਣਗੀਆਂ? ਕਾਰਨ ਇਹੋ ਹੀ ਹੈ ਨਾ। ਤੇ ਮੇਰੇ ਵੀਰ, ਜਾਗ ਜਾਓ, ਗਲਤੀਆਂ ਸਾਡੀਆਂ ਨੇ, ਅਸੀਂ ਆਪਣੀਆਂ ਗਲਤੀਆਂ ਮੰਨਦੇ ਹਾਂ। ਮੌਕਾ ਆਇਆ ਸੀ ਆਪਣੇ ਭਾਈਚਾਰੇ ਨੂੰ ਅੱਗੇ ਲਿਆਉਣ ਦਾ, ਤੇ ਤੁਸਾਂ ਗਲਤੀਆਂ ਕੀਤੀਆਂ ਜੇ, ਇਹਨਾਂ ਨੂੰ ਲੈ ਕੇ ਆਓ ਤੇ ਸਾਡੇ ਨਾਲ ਇਹੋ ਕੁਝ ਹੋਣਾ ਜੇ। ਪਾਵਰ ਆਪਣੇ ਹੱਥ ਲੈ ਕੇ ਪਾਵਰ ਆਓ, ਫਿਰ ਦੱਸੀਏ ਇਹਨਾਂ ਨੂੰ ਵੀ ਟਰੈਕਟਰ ਕਿੱਦਾਂ ਚੱਲਦੇ ਨੇ। ਉਹਨਾਂ ਜਾਇਜ਼, ਮੇਰੇ ਵੀਰ ਨੇ ਜਾਇਜ਼ ਗੱਲ ਕੀਤੀ ਸੀ ਵੀ ਗੰਦੇ ਗਾਣੇ ਨਾ ਲਾ। ਕੌਣ ਪਰਮਿਸ਼ਨ ਦਿੰਦਾ ਇਹਨਾਂ ਨੂੰ? ਕਿਹਨੇ ਕਿਹਾ ਏਡੇ ਵੱਡੇ ਵੱਡੇ ਡੈਕ ਤੇ ਲਾ ਕੇ ਚਲਾਓ ਇਹਨਾਂ ਤੇ? ਕਾਨੂੰਨੀ ਤੌਰ ਤੇ ਗਲਤ ਹੈ। ਪਿੰਡ ਵਸਦਾ ਭੈਣ ਭਰਾ ਸਾਰੇ, ਬੀਬੀਆਂ ਭੈਣਾਂ ਸਾਡੀਆਂ ਸਾਂਝੀਆਂ ਸਾਰਿਆਂ ਦੀਆਂ, ਚਾਹੇ ਕਿਸੇ ਕੌਮ ਬਰਾਦਰੀ ਦੀ ਕਿਉਂ ਨਹੀਂ ਹੈ। ਸ਼ਰਮ ਹੋਣੀ ਚਾਹੀਦੀ ਸੀ, ਲਾਜ ਹੋਣੀ ਚਾਹੀਦੀ ਆ। ਮੈਂ ਹੁਣ ਇੱਕ ਵਾਰ ਤੁਹਾਨੂੰ ਫਿਰ ਵਾਅਦਾ ਕਰਕੇ ਜਾ ਰਿਹਾ, ਬੰਦੇ ਬਚਣੇ ਨਹੀਂ ਚਾਹੀਦੇ, ਠੀਕ ਹੈ ਨਾ? ਸਾਨੂੰ ਹੋਰ ਦੋ ਚੌਂ ਨੂੰ ਕੁਰਬਾਨੀ ਦੇਣੀ ਪੈ ਜਾਏ, ਮਰਨਾ ਪੈ ਜਾਏ, ਮਰਨਾ ਕਬੂਲ ਹੈ, ਪਰ ਇਹ ਬੰਦੇ ਜਿਹੜੇ ਜਿਹਨੇ ਟਰੈਕਟਰ ਚੜਾਇਆ ਵਾ, ਇਹ ਬਚਣਾ ਨਹੀਂ ਚਾਹੀਦਾ। ਤੁਹਾਨੂੰ ਮੈਂ ਦੱਸ ਦਵਾਂ, ਓਨਾ ਚਿਰ ਲਾਸ਼ ਨਹੀਂ ਜਲੇਗੀ, ਓਨਾ ਚਿਰ ਲਾਸ਼ ਨਹੀਂ ਜਲੇਗੀ ਜਿੰਨਾ ਚਿਰ ਫੈਸਲਾ ਨਹੀਂ ਹੋ ਜਾਂਦਾ। ਵੱਡੀ ਗੱਲ ਕਰਦੇ ਨੇ, ਲਾਸ਼ ਉਠਾ ਕੇ ਡੀਸੀ ਸਾਹਿਬ ਦੇ ਦਫ਼ਤਰ ਗਾੜੀ ਰੱਖ ਦੇਣੀ ਹਾਂ ਜਾ ਕੇ, ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਸਾਡਾ। ਅਸੀਂ
ਹਾਂਜੀ, ਦੱਸ ਦਿਓ ਜੀ, ਅੱਜ ਰਹੀਮਾਬਾਦ ਪਿੰਡ ਦੇ ਵਿੱਚ ਜੋ ਆਂਟੀ ਜੀ ਦੀ ਡੈਥ ਹੋਈ ਆ ਔਰ ਹੋਰ ਵੀ ਹਾਦਸਾ ਵਾਪਰਿਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਬਿਆਨ ਕਰਨਾ ਚਾਹੋਗੇ?
ਇਸ ਤਰ੍ਹਾਂ ਕਿ ਅੱਜ ਅਸੀਂ ਆਏ ਆ ਰਹੀਮਾਬਾਦ ਪਿੰਡ 'ਚ ਔਰ ਮਾਮਲਾ ਇਸ ਤਰ੍ਹਾਂ ਸੀਗਾ ਕਿ ਮਿੱਟੀ ਪਾਈ ਜਾ ਰਹੀ ਹੈ ਔਰ ਟਰੈਕਟਰ ਦੇ ਗਾਣੇ ਚੱਲ ਰਹੇ ਸਨ। ਪਰਿਵਾਰ ਨੇ ਕਿਹਾ ਕਿ ਇਹ ਗਾਣੇ ਪਰਿਵਾਰਕ ਨਹੀਂ ਹੈ, ਇਹ ਗਾਣੇ ਨਾ ਲਾਓ, ਲੇਕਿਨ ਇਸੇ ਗੱਲ ਤੋਂ ਵਾਦ ਵਿਵਾਦ ਖੜਾ ਹੋ ਗਿਆ ਔਰ ਉਹਨਾਂ ਨੇ ਇੱਕ ਭੈਣ ਤੇ ਟਰੈਕਟਰ ਚੜਾ ਦਿੱਤਾ ਔਰ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਹੈ। ਉਹਨਾਂ ਨਾਲ ਉਹਨਾਂ ਦਾ ਬੇਟਾ ਸੀਗਾ, ਉਹਦੇ ਲੱਤਾਂ ਟੁੱਟ ਚੁੱਕੀਆਂ ਨੇ। ਔਰ ਅਸੀਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਕਰੇ, ਕਿਉਂਕਿ ਬਹੁਤ ਮੰਦਭਾਗੀ ਗੱਲ ਹੈ ਕਿ ਇੱਕ ਛੋਟੀ ਜਿਹੀ ਗੱਲ ਤੋਂ ਤੁਸੀਂ ਕਿਸੇ ਦੀ ਜਾਨ ਲੈ ਲਓ, ਇਹ ਤੋਂ ਵੱਡੀ ਬੁਰੀ ਗੱਲ ਕੀ ਹੋ ਸਕਦੀ ਹੈ? ਸਾਡੀ ਗੁਜ਼ਾਰਿਸ਼ ਹੈ ਪੂਰੇ ਪ੍ਰਸ਼ਾਸਨ ਅੱਗੇ ਕਿ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਜੋ ਗਾਂਹ ਤੋਂ ਇਹੋ ਜਿਹੀ ਕੋਈ ਵੀ ਕਾਰਵਾਈ ਨਾ ਕਰ ਸਕੇ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਮੌਕੇ ਤੇ ਮੌਜੂਦ ਜੇ, ਤੁਸੀਂ ਵੀ ਆਪਣੇ ਬਿਆਨ ਦਿਓ।